ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਵੀਰ ਜੀ ਸਾਰਿਆਂ ਦਾ ਜੀ ਅੱਜ ਦੀ ਵੀਡੀਓ ਦੇ ਵਿੱਚ। ਵੀਰ ਜੀ, ਅੱਜ ਆਪਾਂ ਤੁਹਾਨੂੰ 14 ਫੁੱਟ ਟ੍ਰੇਲਰ ਦਿਖਾਵਾਂਗੇ ਜੀ, ਟਰੈਕਟਰ ਦੇ ਪਿੱਛੇ ਪਾ ਕੇ ਇਹਦਾ ਰਿਵਿਊ ਕਰਾ ਰਹੇ ਆ ਵੀਰ ਜੀ। ਕਈ ਵੀਰਾਂ ਦੀ ਇਹ ਪੁੱਛਦੇ ਨੇ ਫੋਨ ਤੇ ਕਿ ਮੱਛੀ ਗਾਟਾ ਟਰੈਕਟਰ ਦੇ ਟਾਇਰਾਂ ਦੇ ਵਿੱਚ ਕਟਾਈ ਦੇ ਟਾਈਮ ਫਸੇਗਾ ਤਾਂ ਨਹੀਂ? ਆਹ ਚੈੱਕ ਕਰ ਸਕਦੇ ਹੋ ਵੀਰ ਜੀ, ਕਿੰਨਾ ਗੈਪ ਹੈ ਜੀ। ਮੱਛੀ ਆਪਣੀ 52 ਇੰਚ ਦੀ ਹੁੰਦੀ ਆ, ਵੱਧ ਤੋਂ ਵੱਧ ਲੰਬੀ ਕੀਤੀ ਹੁੰਦੀ ਹੈ ਜੀ। ਫੁੱਲ ਮੋਡੀਫਾਈ ਟ੍ਰੇਲਰ ਹੈ ਜੀ, 14 ਬਾਏ 7 ਫੁੱਟ ਅੰਦਰ ਅੰਦਰ ਦਾ ਸਾਈਜ਼ ਹੈ ਵੀਰ ਜੀ। ਬਾਡੀ ਇਹਦੀ 2.25 ਫੁੱਟ ਹੈ, ਵਿੱਡ ਇਹਨੂੰ 2.5 ਫੁੱਟ ਹੈ ਜੀ। ਮੰਜਾ ਲੱਗਿਆ, ਤਰਪਾਲ ਵਾਲਾ ਪਾਈਪ ਲੱਗਿਆ, ਡਬਲ ਜੈਕ ਹੈ ਜੀ। ਆਹ ਦੇਖ ਸਕਦੇ ਹੋ ਵੀਰ ਜੀ, MEW ਇਹ ਬਾਈਆਂ ਦੀ ਡਿਮਾਂਡ ਤੇ ਆਪਾਂ ਲਾਇਆ। ਬਾਈ ਕਹਿੰਦੇ ਕਿ ਆਪਣਾ ਲੋਗੋ ਲਾ ਦਿਓ, M ਤੋਂ ਮੋਹਨ, E ਤੋਂ ਇੰਟਰਪ੍ਰਾਈਜ਼, W ਤੋਂ ਵਰਕਸ਼ਾਪ। ਚਾਰੋਂ ਸਾਈਡਾਂ ਤੋਂ ਟ੍ਰੇਲਰ ਦੀ ਲੁੱਕ ਚੈੱਕ ਕਰ ਲਓ ਵੀਰ ਜੀ। ਬੇਲਚੇ ਲੱਗੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ ਨੇ। ਇੱਕ ਬਾਈਆਂ ਨੇ ਸਟਿੱਕਰ ਵੀ ਬਹੁਤ ਘੱਟ ਲਵਾਏ ਆਪਣੀ ਡਿਮਾਂਡ ਤੇ, ਦੇਖ ਸਕਦੇ ਹੋ ਜੀ। ਡਾਲਾ ਇਹਦਾ ਨੀਚੇ ਨੂੰ ਖੁੱਲੇਗਾ ਤੇ ਸਾਰਾ ਇੱਕ ਸਾਈਡ ਨੂੰ ਖੁੱਲੇਗਾ, ਦੋ ਸਾਈਡ ਵਾਲਾ ਬਾਈਆਂ ਦੀ ਡਿਮਾਂਡ ਤੇ ਡਾਲਾ ਹੋਇਆ ਹੈ ਜੀ। ਹਿੱਸਾ ਚੈੱਕ ਕਰ ਸਕਦੇ ਹੋ ਵੀਰ ਜੀ ਇਹਦਾ, ਰੇਲ ਵਾਲੇ ਤੋਂ ਵੀ ਹੈਵੀ ਹਿੱਸਾ ਹੈ ਜੀ। ਲੱਠੇ ਦਾ 5.5 ਇੰਚੀ ਠੋਸ ਪੂਰਾ। ਆਹ ਟਾਇਰਾਂ ਦੇ ਪਿੱਛੇ ਗਰਦਖੋਰ ਲਾਏ ਹੋਏ ਆ ਵੀਰ ਜੀ, ਦੋਨੋਂ ਟਾਇਰਾਂ ਦੇ ਪਿੱਛੇ। ਟਾਇਰ 35-40 ਪੈਸੇ ਬੇਦਾਗ ਹੈ ਜੀ। 10 ਇੰਚੀ ਚਾਸੀ ਇਹਨੂੰ, 4-2 ਦੇ ਬੱਤੇ ਆ ਜੀ। ਬੱਤੇ ਇਹਨੂੰ 14 ਫੁੱਟੇ ਟਰਾਲੇ ਨੂੰ 15 ਪਏ ਹੋਏ ਨੇ, 15 ਹੀ ਸਾਈਡ ਤੇ ਐਂਗਲਾਂ ਨੇ, ਬਾਕੀ 4-4 ਸਪੋਰਟਾਂ ਨੇ ਵੀਰ ਜੀ, ਦੇਖ ਸਕਦੇ ਹੋ। ਬਾੜ ਇਹਦੀ 2.25 ਫੁੱਟ ਹੈ, ਵਿੱਡ 2.5 ਫੁੱਟ ਹੈ ਜੀ। ਵਜਨ ਇਹਦਾ ਵੀਰ ਜੀ 28 ਕੁਇੰਟਲ ਹੈ ਜੀ। 2,55,000 ਰੁਪਏ ਦੇ ਵਿੱਚ ਰੈਡੀ ਹੋਇਆ ਵੀਰ ਜੀ। ਆਹ ਫਾਰਮ ਟਰੈਕ 60 ਦੇ ਪਿੱਛੇ ਚੱਲਣਾ ਹੈ ਜੀ ਇਹ। ਬਾਈਆਂ ਕੋਲ ਦੋ ਟਰੈਕਟਰ ਨੇ, ਇੱਕ ਨਿਊ ਹੋਲੈਂਡ 4x4, ਦੋਨੋਂ ਟਰੈਕਟਰਾਂ ਦੇ ਬਾਈ ਨੇ ਟਰਾਲਾ ਵਰਤਣਾ ਹੈ ਜੀ। ਸਾਰਾ ਟਰਾਲਾ ਕਸਟਮਾਈਜ਼ ਤਿਆਰ ਹੋਇਆ ਵੀਰ ਜੀ। ਲਾਈਟਾਂ ਲੱਗੀਆਂ ਨੇ, ਬੇਲਚੇ ਲੱਗੇ ਆ ਜੀ, ਦੇਖ ਸਕਦੇ ਹੋ। ਫੁੱਲ ਫਿਨਿਸ਼ਿੰਗ ਦੇ ਵਿੱਚ ਟ੍ਰੇਲਰ ਹੈ ਵੀਰ ਜੀ। ਅੰਬਾਲੇ ਸ਼ਹਿਰ ਆਪਣੀ ਵਰਕਸ਼ਾਪ ਹੈ ਜੀ, ਭੇਵੇ ਰੋਡ ਤੇ, MoHAN EnTerPrises TraLi Agriculture AmBaLa. MoBiLe NuMBeR ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਆ, 70277 ਦੁਬਾਰਾ 77181। ਇਸ ਨੰਬਰ ਤੇ ਫੋਨ ਕਰਕੇ ਵੀਰ ਜੀ ਟਰਾਲੇ ਦੀ ਫੋਟੋਆਂ ਤੇ ਵੀਡੀਓ ਮੰਗਾ ਸਕਦੇ ਹੋ। ਕੁਝ ਦੱਸਣਾ ਰਹਿ ਜੇ ਵੀਡੀਓ ਦੇ ਵਿੱਚ, ਫੋਨ ਕਰਕੇ ਪੁੱਛ ਸਕਦੇ ਹੋ। WhatsApp ਤੇ ਵੀਡੀਓ ਫੋਟੋਆਂ ਮੰਗਾ ਸਕਦੇ ਹੋ ਜੀ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਅੰਬਾਲੇ ਸ਼ਹਿਰ ਵਰਕਸ਼ਾਪ ਹੈ ਵੀਰ ਜੀ, ਭੇਵੇ ਰੋਡ ਤੇ, MoHAN EnTerPrises TraLi Agriculture. ਆਹ MEW ਤੁਸੀਂ ਚੈੱਕ ਕਰ ਸਕਦੇ ਹੋ ਵੀਰ ਜੀ, M ਤੋਂ ਮੋਹਨ, E ਤੋਂ ਇੰਟਰਪ੍ਰਾਈਜ਼, W ਤੋਂ ਵਰਕਸ਼ਾਪ। ਤੁਸੀਂ ਰੋਡਾਂ ਤੇ ਕਈ ਵੀਰ ਆਪਾਂ ਨੂੰ ਆ ਕੇ ਦੱਸਦੇ ਆ ਕਿ ਉੱਥੇ ਤੁਹਾਡਾ ਟਰਾਲਾ ਦੇਖਿਆ ਸੀ ਰੋਡ ਤੇ ਜਾਂਦਾ MEW ਦਾ।
ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਤਿਆਰ ਕਰਾਉਣਾ ਹੋਵੇ, ਉਹੀ ਸਾਈਜ਼ ਆਪਾਂ ਰੈਡੀ ਕਰ ਦਾਂਗੇ ਵੀਰ ਜੀ। ਤੁਸੀਂ ਆਪਣੇ ਪੇਜ ਤੇ ਦੇਖਦੇ ਵੀ ਹੋ, 26 26, 32 32 ਫੁੱਟੇ ਟ੍ਰੇਲਰਾਂ ਦੇ ਵੀ ਆਪਾਂ ਨੇ ਰਿਵਿਊ ਕਰਾਏ ਹੋਏ ਆ ਜੀ। ਆ ਬਾਈ ਟਰਾਲਾ ਲੈਣ ਲਈ ਆਏ ਹੋਏ ਨੇ, ਆ ਦੇਖ ਸਕਦੇ ਹੋ ਵੀਰ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਕਿਸੇ ਹੋਰ ਵੀਰ ਨੇ ਰੈਡੀ ਕਰਾਉਣਾ ਹੋਵੇ, ਕੰਟੈਕਟ ਕਰ ਸਕਦੇ ਹੋ ਜੀ ਤੇ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰਿਓ, ਸ਼ੇਅਰ ਦੱਬ ਕੇ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।